हम अब गुण पर एक गुण नाही अमृत छाठ बिख बिखाई माया मोह परम पुल सुत दारा से पीतल एक पंथ सुनियो गुर संग तेहे मिलंत जम त्रास मिटाई ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੂ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੂ ਸਰਨਾਈ ਸੁਖ ਟਲ ਗੁਰ ਸੇਵੀਐ ਹਨ ਇਸ ਸਹਜ ਸੁਭਾਇ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹਉ ਕੁਰਸੋਂ ਝੱਟੀ ਐ ਤੁਧ ਦਿੱਠੇ ਸੱਚੇ ਬਾਤਿ ਸਾਹ ਮਲ ਜਨਮ ਜਨਮ ਦੀ ਕੱਟੀ ਐ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਨ ਦਾ ਸ਼ਾਹ ਜਿਸ ਪਾਸ ਬਹਿਟਿਆ ਸੋਹੀਐ ਸਭਨਾਂ ਦਾ ਵੀਸਾ ਸਜਣ ਸੱਚਾ ਪਾਤਸ਼ਾਹ ਸਿਰਸਾ ਹੰਦ ਸੋ ਜਿਸ ਪਾਸ ਬਹੱਠਿਆ ਸੋਹੀਐ ਸਭਨਾਂ ਦਾਰੀ ਸਾਹੋ ਸਤਨ ਜੀ ਜਤ ਸ੍ਰੀ ਨਹਲਾ ਪੰਜਵਾ ਘਰ ਦੂਜ ਸੰਤ ਇਕ ਓੰਕਾਰ ਗੁਰ ਪ੍ਰਸਾਦਿ ਸਲੋਕ ਉਚਾਇਗਮਯ અપਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ ਉਚਾਇਗਮ ਅਪਾਰ ਪ੍ਰਭ ਕਥਨ ਨ ਜਾਏ ਅਕਥ ਕੋ ਪ੍ਰਭ ਸਰਨਾਗਤੀ ਰਖਨ ਕੋ ਸਮਰਥ ਸੰਤ ਜਿਉ ਜਾਨਹੁ ਤਿਉ ਰਖ ਹਰ ਪ੍ਰਭ ਤੇਰੀ ਆ ਤੇ ਗਨ ਅਸੰਖ ਅਵਗਣ ਮਿਰਿਆ ਅਸੰਖ ਅਵਗਣ ਖਤੇ ਫੇਰੇ ਨਿਤ ਪ੍ਰਤ ਸਦ ਭੂਲੀਐ ਮੋਹ ਮਗਨ ਬਿਕਰਾਲ ਮਾਇਆ ਤੋ ਪ੍ਰਸਾਦੀ ਖੁਲੀਐ ਲੋਕ ਕਰਤ ਵਿਕਾਰ ਵਿਖੜੇ ਪ੍ਰਭ ਨੇ ਰੂਤੇ ਨੇਰਿਆ ਬਿਨਵੰਤ ਨਾਨਕ ਦਇਆ ਧਾਰਹੁ ਕਾੜ ਪਵਜਲ ਫੇਰਿਆ ਲੋਕ ਨਿਰਤ ਨਾ ਪਵੇ ਉਹ ਸੰਖ ਗੁਣ ਉੱਚਾ ਪ੍ਰਭ ਕਾ ਨਾਮ ਨਾਨਕ ਕੀ ਬੇਨੰਤੀਆ ਮਿਲੈਨ ਸਾਵੇ ਥਾਉ ਸੰਤ ਦੂਸਰ ਨਾਹੀ ਠਾਓ ਕਾਪਹਿ ਜਾਈਐ ਆਠ ਪਹਿਰ ਕਰ ਜੋੜ ਸੋ ਪ੍ਰਭ ਧਿਆਈਐ ਧਿਆਏ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਐ ਤਜਮਾਨ ਮੋਹ ਵਿਕਾਰ ਦੂਜਾ ਏਕ ਸਿਉ ਲਿਵ ਲਾਈ ਐ ਅਰਪ ਮਨ ਤਨ ਪ੍ਰਭ ਆਗੇ ਆਪ ਸਗਲ ਮਿਟਾਈ ਐ ਬਿਨਵੰਤ ਨਾਨਕ ਧਾਰ ਕਿਰਪਾ ਸਾਚ ਨਾਮ ਸਮਾਈਐ ਸਲੋਕ ਰੀ ਮਨ ਤਾਕੋ ਧਿਆਈਐ ਸਭ ਵਿਦ ਜਾ ਕੈ ਹਾਥ RAM ਨਾਮ ਧਨ ਸੰਚੀਐ ਨਾਨਕ ਨਿਭ ਹੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੀ ਕੋਇ ਥਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਾ ਸਰਬਦਾਤਾ ਪ੍ਰਭ ਤਨੀ ਗੋਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਕੇ ਕਿਆ ਗਣੀ ਭਜ ਸਰਨ ਸੁਆਮੀ ਸੁਖ ਹਗਾਮੀ ਿਸ ਬਿਨਾਂ ਯਨ ਨਾਹੇ ਕੋਇ ਬਿਨਵੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਇ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਬਾਇਆ ਸ਼ੰਤ ਆਪ ਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰ ਨਾਮ ਸਿਮਰਤ ਮਿਟੇ ਕਿਲ ਬਿਖ ਬੁਝੇ ਤਪਤ ਅਗਾਨਿਆ ਗਹਿ ਪੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੈ ਲ ਅੰਕ ਲਾਏ ਹਰ ਮਿਲਾਏ ਜਨਮ ਮਰਣਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੇ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਜਤਸਰੀ ਮਹੱਲਾ ਪੰਜਵਾਂ ਘਰ ਦੂਜਾ ਸ਼ੰਤ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਲੋਕ ਉਚਾ ਅਗਮ ਅਪਾਰ ਪ੍ਰਭ ਕਥਨ ਨਾ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ